ਜਹਾਜ਼ ਵਿੱਚ ਆਇਆ ਹੁਣ।
ਐਡਾ ਵੱਡਾ ਪਾਰਸਲ ਲੈ ਕੇ ਆਏ। ਲਓ ਜੀ, ਕੰਮ ਸ਼ੁਰੂ ਹੋ ਗਿਆ ਆ। ਇਹਨੂੰ ਟੰਗੀ ਦਾ ਹੁੰਦਾ ਕਿ ਇੱਦਾਂ? ਤੇ ਇਹ ਵੀ ਆਉਂਦੇ ਆ, ਦੇਖੋ ਕਿੱਥੇ ਗਾ ਗਏ। ਮੈਨੂੰ ਕਹਿੰਦੇ ਮੈਂ ਆਉਣ ਦਿਆਂ ਆ, ਹਲੇ ਤੱਕ ਨਹੀਂ ਆਏ। ਲਓ ਜੀ, ਸਹਿਜ ਆ ਗਈ ਆ। ਐਡਾ ਵੱਡਾ ਪਾਰਸਲ ਲੈ ਕੇ ਆਏ, ਇੰਨਾ ਵੱਡਾ ਪਾਰਸਲ, ਇੰਨਾ ਵੱਡਾ। ਵਾਹ, ਕੀ ਬਾਤਾਂ ਆ, ਪਾਰਸਲ ਲੈ ਕੇ ਆਇਆ। ਯਾ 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 ਯਾ, ਭਾਰਾ ਹੈਗਾ ਹਲਕਾ? ਭਾਰਾ ਵਾ। ਕੀ ਲਿਆਂਦਾ? ਕੀ ਹੈ ਸਾਰੇ ਦੇ ਵਿੱਚ? ਪਤਾ ਨਹੀਂ, ਖੂਲ ਕਰ ਪਤਾ ਲੱਗ ਜਾਣਾ। ਖੂਲ ਕਰ, ਮੈਨੂੰ ਫੜਾ ਦੋ, ਮੈਨੂੰ ਫੜਾ ਦੋ।
ਚੱਲ ਅੱਗੇ ਚੱਲ, ਪਰੇ ਹੋ ਗੇਟ ਮੂਹਰੇ ਹੋ ਗਏ।
ਜਾਓ ਤੁਸੀਂ, ਮੇਰੇ ਪੈਰ ਲੱਤਾਂ 'ਚ ਨਾ ਮਾਰ ਦਿਓ। ਲਓ ਜੀ, ਇਹ ਤਾਂ ਆ ਗਏ ਆ। ਮੈਂ ਲਾ ਦਵਾਂ ਕੁੰਡਾ, ਇੱਦੇ ਲੱਗਦਾ ਇਹ ਕੁੰਡਾ। ਪਾਰਸਲ ਲੈ ਕੇ ਆਏ, ਪਾਰਸਲ। ਟੀਵੀ ਚੱਲਦਾ। ਪਾਰਸਲ ਲੈ ਕੇ ਆਏ। ਜੱਸੂ ਸੁੱਤਾ ਸਾਡਾ, ਜਗਰ ਡਿੱਗੀ ਆ, ਡਿੱਗਿਆ ਕਾਕਾ। ਇੱਧਰ ਕੀ ਹੋਣ ਲੱਗਾ? ਇੱਧਰ ਬਣਨ ਲੱਗਾ ਹੈ ਜੀ ਨਿੰਬੂ ਪਾਣੀ।
ਗੁੜ। ਆਹ ਬਹੁਤ ਵਧੀਆ ਚੀਜ਼ ਆ ਦੋਸਤੋ, ਨਾ ਇਹ 'ਚ ਖੰਡ ਪਾਉਣੀ ਪੈਂਦੀ ਨਾ ਕੁਛ,
ਨਾ ਖੰਡ ਪਾਉਣੀ ਪੈਂਦੀ, ਨਾ ਲੂਣ ਪਾਉਣਾ ਪੈਂਦਾ, ਤੇ ਪਹਿਲਾਂ ਵਿੱਚ ਪਿਆ ਹੁੰਦਾ ਇਹ।
ਸਭ ਪਹਿਲੇ ਵਿੱਚ ਪਿਆ ਹੁੰਦਾ।
ਸਿਰਫ ਪਾਣੀ ਨਾ ਲੈ ਕੇ ਨਾ ਠੰਡਾ, ਉਹਦੇ ਵਿੱਚ ਤੁਸੀਂ ਇੱਕ ਗਲਾਸ 'ਚ ਘੋਲ ਲਓ।
ਆਹ ਅਨਾਰ
ਇੱਕ ਗਲਾਸ 'ਚ ਹੀ ਭਰ ਨਹੀਂ ਹੋਏ, ਗਲਾਸ 'ਚ ਹੀ ਘੋਲ ਹੁੰਦਾ ਆ।
ਢਾਈ, ਇੱਕ ਗਲਾਸ ਬਣਦਾ, 2.5 ਰੁਪਏ ਦਾ ਹੁੰਦਾ ਹੈ ਇੱਕ ਪੈਕਟ। ਵਧੀਆ ਚੀਜ਼ ਅੱਜ ਇਹ ਬਣਾਈ ਜਿਹੜੀ ਕੰਪਨੀ ਨੇ।
ਕੀ ਪਤਾ ਇਹਦੇ ਉਹ ਕੀ ਪਤਾ ਵਧੀਆ ਵੀ ਹੈ ਜਾਂ ਨਹੀਂ ਵੀ ਹੁੰਦਾ।
ਲੈ।
ਮੈਂ ਕੀ ਇਹਦਾ ਕਮੈਂਟਾਂ ਵਿੱਚ ਪਤਾ ਲੱਗ ਹੀ ਜਾਣਾ। ਕਮੈਂਟਾਂ 'ਚ ਸਾਰਿਆਂ ਨੇ ਦੱਸ ਦੇਣਾ ਵਧੀਆ ਹੈ ਕਿ ਨਹੀਂ ਵਧੀਆ, ਦੱਸਿਓ ਜ਼ਰੂਰ। ਪਤਾ ਨਹੀਂ, ਅਸੀਂ ਤਾਂ ਪੀਦਾ ਆ ਇੱਥੇ, ਉਹਦਾ ਰੋਜ਼ ਨਹੀਂ, ਕਈ ਕਦੀ ਕਦੀ ਜਦੋਂ ਕਿਤੇ ਜ਼ਿਆਦਾ ਗਰਮੀ ਹੋਵੇ ਤਾਂ। ਨਹੀਂ ਤਾਂ ਆਪਾਂ ਪਹਿਲਾਂ ਨਿੰਬੂ ਲਿਆ ਕੇ ਪੀਦਾ ਹੁੰਦਾ ਸੀ। ਆਹ ਸਾਡੀ ਰਸੋਈ ਆ ਜੀ।
ਚਮਚੇ ਨਾਲ ਇਹਨੂੰ ਘੋਲ ਲਓ ਚੰਗੀ ਤਰ੍ਹਾਂ। ਰਸਤੇ 'ਚ ਫੈਨ ਮਿਲੇ ਸਹਿਜ ਦੇ,
ਫਿਰ
ਫਿਰ ਬੁਲਾਇਆ ਤੇਰਾ, ਫੋਟੋ ਖਿੱਚੀ ਉਹਨੇ ਵਿਚਾਰੇ, 100 ਰੁਪਈਆ ਦੇ ਅੱਗੇ ਸਹਿਜ ਨੂੰ।
ਹਾਂ,
thank you ਦੀ ਤੁਹਾਡਾ ਪਿਆਰ ਦਿੱਤਾ ਤੁਸੀਂ ਸਹਿਜ ਨੂੰ।
thank you ਦੀਦੀ।
ਕਹਿੰਦੇ ਸਹਿਜ ਬਹੁਤ ਮਿਹਨਤ ਕਰ ਰਹੀ ਆ, ਸਹਿਜ 'ਚ ਕਹਿੰਦੇ ਟੈਲੈਂਟ ਬਹੁਤ ਆ, ਇਸ ਕਰਕੇ ਮੈਂ ਟੈਲੈਂਟ ਦੇ ਪੈਸੇ ਦਿੱਤੇ ਆ ਸਹਿਜ ਨੂੰ।
ਅੱਛਾ, ਲੈ ਤਾਂ thank you ਦੀਦੀ ਤੁਹਾਡਾ ਬਹੁਤ ਬਹੁਤ, ਇੰਨਾ ਪਿਆਰ ਕਰਦੇ ਹੋ, ਸਪੋਰਟ ਕਰਦੇ ਹੋ, thank you ਤੁਹਾਡਾ।
ਗੜਦੀ ਵਾਲ ਮਿਲੇ ਸਾਨੂੰ, ਗੜਦੀ ਵਾਲ।
ਅੱਛਾ,
ਤੇ
ਅੱਜ ਗਰਮੀ ਬਹੁਤ ਆ, ਅੱਜ ਗਰਮੀ ਜ਼ਿਆਦਾ ਨਹੀਂ।
ਪਾਣੀ ਠੰਡਾ ਕੱਢ ਫਰਿੱਜ।
ਮੰਮੀ, ਨਿੰਬੂ ਪਾਣੀ ਪਿਆ।
ਆ ਲੈ ਜੀ। ਸਹਿਜੂ, ਅੱਜ ਕੌਣ ਮਿਲਿਆ ਸੀ?
ਹੈਂ?
ਕੌਣ ਮਿਲਿਆ ਸੀ? ਮਿਲਿਆ ਸੀ।
ਮੇਰੀ ਭੈਣ।
ਪੈਸਿਆਂ ਦਾ ਪੁੱਛ ਨੂੰ ਫੇਰ ਦੱਸਣਾ ਉਹਨੇ।
ਪੈਸੇ ਤੈਨੂੰ ਕਿਹਨੇ ਦਿੱਤੇ?
ਪੈਸੇ
100 ਰੁਪਿਆ।
ਉੱਥੇ ਜਿਸਲੇ ਲੈਣ ਗਏ ਸੀਗੇ ਨਾ, ਉੱਥੇ ਮੈਨੂੰ ਮਿਲੇ ਸੀਗੇ।
ਹੂੰ ਹੂੰ ਇਹ ਕਹਿੰਦੇ ਬਹੁਤ ਸੋਹਣੀ ਵੀਡੀਓ ਬਣਾਉਂਦੀ।
ਪੈਸੇ ਮੈਨੂੰ ਦਿੱਤੇ ਸੀਗੇ। ਹਾਂਜੀ।
ਹੂੰ
ਫੋਟੋ ਖਿਚਾ ਕੇ ਚੱਲ ਵੀ ਪੈਸੇ।
ਇਹਦੀ ਫੋਟੋ ਖਿਚਾ ਕੇ ਚੱਲ ਬਈ ਪੈਸੇ। ਲਓ ਜੀ, ਇੱਧਰ ਗਲਾਸ ਰੈਡੀ ਹੋ ਚੁੱਕੇ ਆ।
ਮੈਂ ਨਹੀਂ ਨਹੀਂ ਕਹੀ ਗਈ ਹੁਣ ਜੇਬੀ ਦੀ ਬਾਤ।
ਹੈਂ, ਤੂੰ ਕਹਿੰਦੀ ਨਹੀਂ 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 ਨਹੀਂ। ਹੈਂ।
ਕਿੰਨੇ ਜਣੇ? ਚਾਰ ਜਣੇ ਆ?
ਹੂੰ।
ਪੰਜ ਜਣੇ ਆ।
ਚਾਰ ਜਾਣੇ ਆ।
ਦੋ ਅੰਦਰ, ਇੱਕ ਆਪਾਂ, ਇੱਕ ਸਹਿਰ।
ਸਹਿ ਮੈਂ ਤਾਂ ਅੱਧਾ ਕੀ ਪੀਣਾ, ਮੈਂ ਨਹੀਂ ਪੀਣਾ।
ਮੈਂ ਪੂਰਾ ਦੀ
ਲੈ ਲਾ ਤੂੰ, ਮੈਂ ਨਹੀਂ ਪੀਣਾ।
ਆ ਲੈ ਲਾ।
ਲੈ ਲਾ।
ਆਈ ਪਾਪਾ ਨੇ ਮੇਰਾ ਅੱਖਾਂ ਚ ਪਾਤ।
ਮੈਂ ਨਹੀਂ ਪੀਣਾ, ਲੈ।
ਚਲੋ
ਚਲੋ।
ਆ ਜਾ।
ਮੈਂ ਪਾਣੀ ਪੀ ਕੇ ਹਟੀ ਸੀ ਤੁਹਾਡੇ ਆਉਂਦਿਆਂ ਤੋਂ ਪਹਿਲਾਂ ਪਹਿਲਾਂ। ਨਿੰਬੂ ਪਾਣੀ ਬਣਿਆ, ਹੁਣ ਸਾਰੇ ਜਣ ਲੱਗਿਆ ਪੀਣ। ਮੈਂ ਤਾਂ ਪੀਣਾ ਨਹੀਂ ਸੀ, ਇਸ ਕਰਕੇ ਮੈਂ ਤਾਂ ਇੱਕ ਘੁੱਟ ਹੀ ਪੀਣਾ, ਮੈਂ ਨਹੀਂ ਪੀਣਾ ਜ਼ਿਆਦਾ। ਇੱਧਰ ਵਧੀਆ ਵਧੀਆ ਬਣਿਆ ਹੈ, ਖੱਟਾ ਬਣਿਆ। ਮੰਮੀ ਨੂੰ ਪਾਣੀ ਜ਼ਿਆਦਾ ਪਾਉਣਾ ਜੀ।
ਪਾਣੀ ਹੋਰ ਪੈ ਜਾਣਾ ਵਿੱਚ। ਗਲਾਸ ਛੋਟੇ ਰੱਖੇ ਆ ਥੱਲੇ।
ਪਾਰਸਲ ਭੇਜਿਆ ਕਿ ਇਹਨਾਂ ਨੇ ਆ? ਹੈਂ,
ਮੈਨੂੰ ਅੱਗੇ ਭੇਜੇ, ਉਹਨਾਂ ਨੇ ਭੇਜੇ ਹੋਏ। ਚਲੋ ਖੋਲੋ, ਖੋਲਿਓ।
ਭੇਜਿਆ ਕਿ ਇਹਨਾਂ ਨੇ ਪਾਰਸਲ?
ਇਹਦੀ ਕੈਨੇਡਾ ਵਾਲੀ ਦੀਦੀ, ਉਹਨਾਂ ਦੀ ਮੰਮੀ ਨੇ,
ਅੱਛਾ ਅੱਛਾ, ਜਿਹੜੇ ਕੈਨੇਡਾ ਵਾਲੀ ਦੀਦੀ ਨੇ ਪਾਰਸਲ ਭੇਜੇ ਸੀ, ਉਹਨਾਂ ਨੇ ਉਹਨਾਂ ਦੀ ਮੰਮਾ,
ਉਹਨਾਂ ਦੀ ਮੰਮਾ ਨੇ ਘੱਲਿਆ ਪਾਰਸਲ ਤੇ ਹੁਣ ਓਪਨਿੰਗ ਕਰਦੇ ਇਹਦੀ।
ਹੁਣ ਉਹਨਾਂ ਦੀ ਮੰਮਾ ਜੀ ਨੇ ਭੇਜਿਆ ਆ ਤੇ ਹੁਣ ਓਪਨਿੰਗ ਹੋ ਰਹੀ ਆ ਇਹਨੇ। ਲਓ ਜੀ, ਹੁਣ ਪਾਰਸਲ ਲੱਗਾ ਆ ਖੁੱਲਣ।
ਉਹਨਾਂ ਦੀ ਮੰਮਾ ਨੇ ਭੇਜਿਆ ਪਾਰਸਲ ਜੀ ਇਹ, ਤੇ ਆਪਾਂ ਨੂੰ ਓਪਨਿੰਗ ਕਰਦੇ ਹਾਂ।
ਲਓ ਜੀ, ਓਪਨਿੰਗ ਲੱਗੀ ਆ ਹੁਣ।
ਇੱਧਰ ਇਹਦਾ ਮੂੰਹ ਬਣਿਆ, ਇੱਧਰ ਇਹਦਾ ਮੂੰਹ, ਇੱਧਰ।
ਪਕੜ
ਜਿੱਧਰੋਂ ਮਰਜ਼ੀ ਖੋਲ ਦੋ।
ਪਕੜਨੀ।
ਇਹ ਨਹੀਂ ਪਤਾ ਹੈਗਾ ਹੈਗਾ ਕੀ ਆ, ਤੇ ਤਾਂ ਖੋਲ ਕੇ ਪਤਾ ਲੱਗਣਾ ਆ।
ਹਾਂਜੀ, ਓਏ ਗੋ ਹੋਇਆ।
ਦੀਦੀ ਹੁਣਾਂ ਦੇ ਮੰਮਾ ਜੀ ਨੇ ਭੇਜਿਆ ਆ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ
Thank you ਜੀ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਕਰੋ ਤੁਸੀਂ।
ਬਲੌਗ ਦੇਖਦੇ ਹੁੰਦੇ ਆ ਸਾਰੇ ਸਾਡੇ। ਹੋਰ ਹੋਰ ਤਰੱਕੀਆਂ ਕਰੋ।
ਵਾਓ
ਕੋਈ ਪਤਾ ਨਹੀਂ ਕੀ ਹੈ।
ਹੋ ਵਾਓ ਹੋ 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 ਹੋ
ਵਾਹ, ਇਹ ਕੀ ਆ? ਇਹ ਕੀ ਆ? ਇਹ ਹਾਂ, ਭਾਂਡੇ,
ਵਾਓ
ਭਾਂਡੇ।
ਵਾਓ।
ਭਾਂਡੇ ਵਾਲਾ ਸਟੈਂਡ ਆ।
ਵਾਓ,
ਵਾਓ, ਰਸੋਈ ਦਾ ਆ।
ਖੋਲੋ।
ਲਓ ਜੀ, ਹੁਣ ਦੇਖਦੇ ਹਾਂ ਕਿੱਦਾਂ ਦਾ ਆਇਆ।
Thank you ਤੁਹਾਡਾ ਬਹੁਤ ਬਹੁਤ।
ਸਾਡੇ ਕੋਲ
ਚਲੋ ਖੋਲੋ।
ਲਓ ਜੀ, ਹੁਣ ਖੋਲ ਕੇ ਦੇਖਦੇ ਆ ਵਿੱਚ ਕਿੱਦਾਂ ਦਾ ਰੈਕ।
ਲਓ ਜੀ, ਹੁਣ ਦੇਖਦੇ ਹਾਂ ਕਿੱਦਾਂ ਦਾ।
ਪਤਾ ਨਹੀਂ ਰੈਕ ਆ ਕੀ ਆ। ਅਸੀਂ ਤਾਂ ਪਹਿਲੀ ਵਾਰੀ ਦੇਖਿਆ ਤਾਂ ਲਾਉਣਾ ਵੀ ਆ। ਦੇਖੇ ਤਾਂ ਬਥੇਰੇ ਆ ਬਾਕੀਆਂ ਦੇ ਘਰਾਂ 'ਚ, ਤਾਂ ਆਪਣੇ ਘਰ 'ਚ ਪਹਿਲੀ ਵਾਰੀ ਲਾਉਣਾ।
ਹਾਂਜੀ।
ਬਹੁਤ ਸੋਹਣਾ, ਬਹੁਤ ਸੋਹਣਾ।
ਵਾਓ
ਵਾਓ, ਮੈਂ ਦੇਖਿਆ ਵੀ ਨਹੀਂ।
ਵਾਓ, ਇਹ ਲੈ।
ਵਾਓ
ਉਹ ਸਟੈਂਡ
ਵਾਓ,
ਅੱਛਾ, ਇਹ ਸਟੈਂਡ ਆ ਨਾ ਉੱਪਰ ਰੱਖਣ ਵਾਲਾ। ਇਹ ਲਾਉਣਾ ਕਿੱਦਾਂ ਇਹ?
ਫਿੱਟ ਕਰਨਾ ਪੈਣਾ ਆਪੇ,
ਲੋਣਾ ਕਿੱਦਾਂ?
ਲੈ, ਰਸੋਈ ਸਾਡੀ ਦੀ ਬਣ ਗਈ ਵਧੀਆ ਲੁੱਕ।
ਕਰ ਲਾਂਗੇ ਫਿੱਟ ਉਹ ਤਾਂ। ਹਾਂ, ਨਟ ਨੂਟ ਸਾਰੇ ਵਿੱਚੇ ਹੀ ਆ। ਅੱਛਾ, ਦੋ ਸਟੈਂਡ ਆ ਤੇ ਦੋ ਆ
ਹਾਂ, ਦੋ।
ਬਾਹਰ ਇੱਦਾਂ ਦੇ ਚੱਲਦੇ ਹੋਣੇ ਨਾ ਪਲਾਸਟਿਕ ਦੇ। ਚਲੋ ਜੀ, ਦੇਖਦੇ ਆ ਇਹਨੂੰ ਫਿਟਿੰਗ ਕਰਦੇ ਆ ਇਹਦੀ, ਕਰੀਏ ਇਹਦੀ ਕਿੱਦਾਂ ਹੋਣੀ ਆ।
ਬਾਕੀ ਰਸੋਈ ਚ ਲਾਉਨੇ ਆ ਫੇਰ।
ਤੁਸੀਂ ਸਾਰਿਆਂ ਨੇ ਇਹਦੇ ਬਲੌਗ ਨਾਲ ਬਣੇ ਰਹੋ। ਕਰਦੀ ਆ ਪਹਿਲੇ ਰਸੋਈ 'ਚ ਪਹੁੰਚ ਗਈ ਜੱਸੂ ਸਾਡੀ।
ਗੱਲ ਕੱਢੀ ਜਾਂਦੀ ਪਈ ਤੇ
ਇਹ ਡਰਾਮੇਬਾਜ਼ੀਆਂ ਬਹੁਤ ਜ਼ਿਆਦਾ ਕਰਦੀ ਆ, ਇਸ ਕਰਕੇ ਥਾਪੜੀਆਂ ਪੈਣੀਆਂ। ਆਹ ਰਸੋਈ 'ਚ ਸਾਡਾ ਲੱਗਾ ਕੱਲ੍ਹ ਜਿਹੜਾ ਵਾਲਪੇਪਰ, ਤੇ ਬਹੁਤ ਸਾਰਾ ਪਿਆਰ ਦਿੱਤਾ ਸਾਡੇ ਉਸ ਬਲੌਗ ਨੂੰ ਤੁਸੀਂ। ਇੱਧਰ ਹੋ ਰਿਹਾ ਤਿਆਰੀਆਂ
ਤਿਆਰੀਆਂ ਲਾਉਣ ਦੀਆਂ ਹੋ ਰਹੀਆਂ
ਫਿਟਿੰਗ ਕਰਨ ਦੀ। ਉਹਨੂੰ ਫਿੱਟ ਕਰਨਾ ਪਹਿਲੇ, ਫਿੱਟ ਨਹੀਂ ਕਰਨਾ ਉਹਨੂੰ ਪਹਿਲੇ, ਫਿੱਟ ਕਰਨਾ ਉਹਨੂੰ ਪਹਿਲੇ ਕਿ ਪਹਿਲੇ ਉਹ ਲਾ ਦੀ ਜਿਹੜਾ ਰਹਿੰਦਾ,
ਹੈ। ਵਾਲਪੇਪਰ
ਜਿਹੜਾ ਰਹਿੰਦਾ ਉਹ ਵੀ ਲਾ ਦਿਓ ਤੇ ਉਹਨੂੰ ਫਿੱਟ ਕਰਦੀ ਪਹਿਲੇ ਫਿੱਟ ਕਰ ਲੈਂਦੇ ਉਹਨੂੰ।
ਲਾ ਦਈਏ ਇੱਥੇ ਹੀ। ਹੋਰ ਲਓ ਜੀ, ਅਸੀਂ ਚੱਕ ਲਿਆ ਆ ਆਪਣਾ ਟੈਚੀ ਤੇ ਹੁਣ ਆਪਾਂ ਇਹਨੂੰ ਲਾਵਾਂਗੇ। ਆ ਜਾਓ ਹੁਣ। ਲੈ ਲੈ, ਇੱਧਰ ਹੇਅਰ ਸਟਾਈਲ ਹੁੰਦੇ ਆ। ਲੈ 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 ਲੈ। ਹੁਣ ਆਪਾਂ ਚੱਲੇ ਆ ਜੀ ਰਸੋਈ 'ਚ ਲਾਉਣ ਲਈ। ਸਾਡੇ ਨਾਲ ਸੈਜੂ ਵੀ ਆ ਗਈ ਹੈ। ਇਹ ਸੈਜੂ, ਇਹ ਸਾਨੂੰ ਜੀ ਆਇਆ ਸੀ ਪਾਰਸਲ। ਇਹ ਦੀਦੀ ਹੁਣਾਂ ਦੇ ਮੰਮਾ ਉਹਨਾਂ ਨੇ ਭੇਜਿਆ ਆ ਦੇ ਕਹਿੰਦੇ ਤੁਸੀਂ ਇਹਦੇ ਵਿੱਚ ਸਾਰਾ ਸਮਾਨ ਆਪਣਾ ਰੱਖਿਆ ਕਰੋ, ਭਾਂਡੇ ਵਗੈਰਾ। ਦੇਖਦੇ ਆ ਇਹਦੇ ਵਿੱਚ ਕਿਹੜੇ ਕਿਹੜੇ ਭਾਂਡੇ ਹੁੰਦੇ ਆ। ਪਹਿਲਾਂ ਆਪਾਂ ਇਹਨੂੰ ਲਗਾ ਲਈਏ, ਫਿਰ ਤੁਹਾਨੂੰ ਸਾਰਾ ਦਿਖਾਉਂਦੇ ਆ।
ਫਿੱਟ ਕਰਨਾ ਤੇ ਅੰਦਰ ਹੋਣਾ, ਇੱਥੇ ਕਿੱਥੇ ਫਿੱਟ ਹੋਣਾ?
ਅੱਛਾ, ਹਾਂ, ਪਹਿਲੇ ਫਿੱਟ ਕਰਨਾ ਪੈਣਾ। ਚਲੋ ਫਿਰ ਆ ਜਾਓ।
ਉਹਨਾਂ ਮਾਰ ਹੋਈ ਪਏ।
ਮੰਮਾ ਤੇਰੀ ਪਾਗਲ ਆ, ਤੈਨੂੰ ਮੈਂ ਪਾਗਲ ਦੀਦੀ ਆ।
ਹਾਂਜੀ, ਫਿੱਟ ਦਾ ਕਰੋ ਫਿੱਟ।
ਫਿੱਟ ਤਾਂ ਕਰ ਲਓ ਉਹਨੂੰ ਪਹਿਲੇ।
ਲਓ ਜੀ, ਹੁਣ ਇਹਨੂੰ ਪਹਿਲਾਂ ਤਾਂ ਕਰਾਂਗੇ fit and fit, fit and fit ਕੀਤਾ ਜਾਏਗਾ ਇਸਕੋ, ਤੇ ਫਿਰ ਉਸਕੇ ਬਾਅਦ ਇਸਕੋ ਲਗਾਇਆ ਜਾਏਗਾ।
ਫਿੱਟ ਕਰਨ ਲੱਗੇ ਆਪਾਂ। ਪਹਿਲਾਂ ਇਹਨੂੰ ਇਹਦੇ ਵਿੱਚ
ਲਓ ਜੀ, ਵਾਹਿਗੁਰੂ ਦਾ ਨਾਮ ਲੈ ਕੇ ਤਾਂ ਖੋਲੋ, ਵਾਹਿਗੁਰੂ ਦਾ ਨਾਮ ਲੈ ਨਹੀਂ ਨਟ ਕੱਸਣ ਨੂੰ।
ਲਓ ਜੀ, ਖੁੱਲਣ ਲੱਗਾ ਹੁਣ। ਮੰਮੀ ਚਾਹ ਪੀਂਦੇ ਆ।
ਸਾਰਾ ਸਮਾਨ ਆ ਹੀ ਤਾਂ।
ਕਹਿੰਦੇ ਤੁਸੀਂ ਚਾਹ ਬੜੇ ਪੀਂਦੇ ਆ।
ਕੌਣ ਕਹਿੰਦਾ?
ਲਓ,
ਤੁਸੀਂ।
ਮੈਨੂੰ ਚਾਹ ਪਸੰਦ ਹੀ ਬਹੁਤ ਆ।
ਮੈਂ ਪੀਤੀ ਨਹੀਂ ਸੀ ਪਹਿਲਾਂ, ਉੱਦੇ ਦੀ ਰੱਖੀ।
ਚਾਹ ਪਸੰਦ ਆ ਰਾਹ।
ਕਮੈਂਟ ਆਇਆ ਸੀ, ਕਹਿੰਦੇ ਤੁਹਾਡੇ ਸਾਸੂ ਮੰਮੀ ਚਾਹ ਬੜੀ ਪੀਂਦੇ, ਕਹਿੰਦੇ ਜਦੋਂ ਦੇਖੋ ਉਦੋਂ ਚਾਹ ਹੀ ਪੀਂਦੇ ਹੁੰਦੇ।
ਲੈ
ਆਹ ਨਾਲ ਅਸੈਸਰੀ ਮਿਲੀ ਆ ਜੀ, ਇਹਦੇ ਨਾਲ ਚਾਬੀ ਮਿਲੀ ਆ, ਬਟਨ ਉਹ ਕੱਸਣ ਨਟ।
ਇੱਕ ਨਾਲੇ ਹੋਰ ਕਮੈਂਟ ਆਏ, ਕਹਿੰਦੇ ਹੋਰ ਗੱਲਾਂ ਦੀ ਗੱਲਾਂ, ਸੂਟ ਬੜੇ ਵਧੀਆ ਹੁੰਦੇ ਆ।
ਬਸ ਪਤਾ ਲਾ ਕਿਤੇ ਕਿੰਨੇ ਕੁ ਵਧੀਆ।
ਦੱਸ ਹਾਂ, ਮਾਂ ਤਾਂ ਕਹਿੰਦੀ ਪਤਾ ਲੱਗਦਾ ਕਿੰਨੇ ਵਧੀਆ।
ਆਹ ਇਹਦੀ ਅਸੈਸਰੀ ਆ, ਦੇਖਦੇ ਕਿੱਦਾਂ ਫਿੱਟ ਹੁੰਦਾ ਹੈ।
ਡੈਡੀ ਤੁਹਾਨੂੰ ਕਹਿੰਦੇ ਸੀ, ਡੈਡੀ ਤੁਹਾਡੇ ਤਾਂ ਬੋਲਦੇ ਨਹੀਂ ਕੁਛ। ਡੈਡੀ ਤੁਸੀਂ ਬੋਲਿਆ ਕਰੋ। ਹੈਂ? ਲਓ ਜੀ, ਇਹ ਖੁੱਲ ਗਿਆ ਆ, ਹੁਣ ਓਪਨਿੰਗ ਹੋ ਚੁੱਕੀ ਆ।
ਲਓ ਜੀ,
ਆਹ ਕਿੱਦਾਂ ਖੋਲਣਾ, ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ।
ਤੇ ਖੋਲਦਾ ਹੀ ਨਹੀਂ, ਬੜਾ ਪੈਕ ਕੀਤਾ ਜ਼ਬਰਦਸਤ। ਸਹਿ ਸਾਈਡ ਨੂੰ ਅੱਖ 'ਚ ਨਾ ਲੱਗ ਜਾਵੇ। ਕੀ ਕੀਤਾ ਇੰਨਾ ਪੈਕ
ਏਦਾਂ ਹੀ ਹੁੰਦੀ ਆ।
ਉਹ ਨਿਕਲਦਾ ਨਹੀਂ ਵਿੱਚੋਂ।
ਫੋਟੋ ਤਾਂ ਦੇਖ ਲਓ।
20 ਤਾਂ ਕਾਗਜ਼ ਚਾੜਿਆ ਉੱਤੇ।
ਜਸਲੀਨ ਕਹਿੰਦੀ ਮੈਨੂੰ ਫੜਾਓ, ਮੈਂ ਖੋਲਾਂ।
ਹੈਂ
ਚਲ।
20 ਤਾਂ ਕਾਗਜ਼ ਚਾੜਿਆ, ਉਹ ਗੱਤਾ ਸੀ ਆ ਸੀ ਉੱਤੇ।
ਜਸਲੀਨ ਕਹਿੰਦੀ ਮੈਨੂੰ। ਉਹ ਫੇਰ ਪਤਾ ਨਹੀਂ ਕਿੱਥੋਂ ਦੂਰੋਂ ਕਿੰਨੇ ਆਇਆ ਆ, ਫੇਰ ਤੋਂ ਚੀਜ਼ ਨੂੰ ਖਰਾਬ ਨਾ ਹੋ ਜਾਵੇ ਤਾਂ ਉਹਨਾਂ ਲਪੇੜੇ ਹੁੰਦੇ ਆ।
ਦੀ ਹੋ ਗਈ ਸਾਰਾ ਦੱਸ।
ਕੈਨੇਡਾ ਚੋਂ ਆਇਆ ਜਹਾਜ਼ ਵਿੱਚ ਹੀ, ਜਹਾਜ਼ ਵਿੱਚ ਹੀ ਆਇਆ ਹੁਣ।
ਹੈਂ? ਜਹਾਜ਼ ਵਿੱਚ ਇਹ ਆਇਆ ਕੈਨੇਡਾ,
ਜਹਾਜ਼ 'ਚ ਨਹੀਂ ਪਾਇਆ, ਇੱਥੇ ਪੈਕ ਕਰਤਾ। ਇਹ ਭੇਜਿਆ ਨਹੀਂ ਕੈਨੇਡਾ ਤੋਂ ਆ, ਆਇਆ ਇੰਡੀਆ ਚੋਂ ਹੀ ਆ।
ਆਇਆ ਇੰਡੀਆ ਐਮਾਜ਼ੋਨ। ਅੱਛਾ, ਐਮਾਜ਼ੋਨ ਤੋਂ ਆਉਂਦੇ ਤੇ ਹੈਗੇ ਭੇਜਦੇ। ਦੀਦੀ ਜਿਹੜੇ ਬੈਠੇ ਆ ਉਹ ਕੈਨੇਡਾ ਹੀ ਆ, ਪਰ ਇਹ ਦੀਦੀ ਉਹਨਾਂ ਦੇ ਮੰਮਾ ਉਹਨਾਂ ਨੇ ਭੇਜਿਆ। ਉਹ ਜੀ ਹੁਣ ਖੁੱਲ ਚੁੱਕਿਆ ਆ, ਖੁੱਲਣ ਨੂੰ ਬੜਾ ਟਾਈਮ ਲੱਗਣ ਦਿਆ। ਲਿਫਾਫਾ ਖਾਈ ਜਾਂਦੀ ਆ।
ਸਾਏ ਨਹੀਂ ਬੱਚੇ ਕੁੰਡੀ ਲਾਉਣੀ ਤੂੰ ਹੀ ਬਣਾਇਆ ਬਈ ਵੀਡੀਓ।
ਲੱਤੀ ਲੱਗ ਬੰਨ।
ਹੈਂ?
ਉੱਤੇ ਜਿਹੜਾ ਨਿਕਲਦਾ ਉਹਨੂੰ ਸਾਈਡ ਤੇ ਕਰੀ ਜਾਓ। ਇਹ ਕਈ ਗੱਲ ਫਸਿਆ, ਇਹ ਆ ਫਸਿਆ ਵਿੱਚ ਆਹ ਆਹ ਕੱਢ।
ਖੁੱਲਣ ਨਹੀਂ ਦਿਆ ਹੈਗਾ। ਮੈਂ ਹੁਣ ਬਈ ਹਿੱਸਾ ਖੋਲੀ ਆਪਣਾ, ਮੈਂ ਖੋਲਾਂ।
ਅਬ ਸ਼ੁਭ ਹੱਥਾਂ ਨਾਲ ਮੰਮਾ ਖੋਲੂ।
ਸ਼ੁਭ ਹੱਥਾਂ ਨਾਲ? ਕਿਹੜੇ ਹੱਥਾਂ?
ਸ਼ੁਭ ਹੱਥਾਂ ਨਾਲ।
ਯਾ ਯਾ ਯਾ। ਉਹਦੀ ਦੂਸਰੀ ਦਾ ਸਟੈਂਡ ਖੁੱਲ ਗਿਆ।
ਲਓ ਜੀ, ਆ ਦੱਸਿਆ ਵੀ ਕਿੱਦਾਂ ਕਿੱਦਾਂ ਕਰਨਾ ਇਹਨੂੰ। ਪਹਿਲਾ ਸਟੈਪ ਹੈਗਾ ਇਹਨੂੰ ਇਹ ਚਾਰੇ ਪਾਸੇ, ਠੀਕ ਆ। ਤੇ ਜਿਹੜੀ ਚਿੱਟੀ ਪਲੇਟ ਆ ਕਿੱਥੇ ਲੱਗਣੀ? ਚਿੱਟੀਆਂ ਪਲੇਟਾਂ ਠੀਕ ਹੈ, ਥੱਲੇ ਲੱਗਣੀ ਆ।
ਚਿੱਟੀ ਪਲੇਟ ਥੱਲੇ ਲੱਗਣੀ ਆ, ਇਹ ਪਲੇਟਾਂ ਥੱਲੇ ਹੀ ਲੱਗਣੀਆਂ ਸਾਰਿਆਂ ਦੇ।
ਤਿੰਨ ਪਲੇਟਾਂ ਚਿੱਟੀਆਂ ਇਹ,
ਹਾਂ, ਥੱਲੇ ਲੱਗਣੀਆਂ ਨੇ।
ਉਹ ਤਿੰਨ ਪਲੇਟਾਂ ਭਰਾਵਾ, ਇਹ ਵਿੱਚ ਵੜਦੀ ਹੈ ਚਿੱਟੀ ਪਲੇਟ।
ਚਲੋ ਹੁਣ ਤੁਹਾਨੂੰ ਜੋੜ ਕੇ ਦਿਖਾਉਨੇ ਆ। ਨਟ ਪਏ ਆ ਜੀ, ਹੁਣ ਜੁੜਨ ਦਿਆ ਆ। ਜੋੜ ਜੂੜ ਕੇ ਫਿਰ ਇੱਕ ਜੋੜ ਲਈਏ, ਫਿਰ ਵਾਰੀ ਵਾਰੀ ਸਾਰੇ ਜੋੜਦੇ ਆ।
ਫਿਲਟਰ।
ਆਹ ਨਟ ਸੀ ਜਿਹੜੇ ਆਏ ਨਾਲ ਇਹਦੇ। ਮਿੱਤਰੋ, ਇੰਨਾ ਕਰ ਰੈਡੀ ਹੋ ਗਿਆ ਆ।
ਆਹ ਇਹਦੇ ਵਿੱਚ ਰੱਖ, ਆਹ ਇਹਦੇ ਵਿੱਚ ਰੱਖ ਹੋਣੀ ਆ ਸਾਡੇ।
ਵਾਓ, ਅੱਛਾ ਇੱਧਰ ਰੱਖਣੀ ਆ ਨਾ।
ਆਹੋ, ਇਹ ਵਿੱਚ ਰੱਖਣੀ ਆ।
ਆਹ ਤੀਜੀ ਜੇ ਤੁਸੀਂ ਉੱਪਰ ਰੱਖਣਾ ਚਾਹੁੰਦੇ ਠੀਕ ਆ, ਉਹ ਪਲੇਟਾਂ ਪਲੂਟਾਂ ਨੇ ਤਾਂ ਇਹਦੇ ਵਿੱਚ ਵੀ ਰੱਖ ਲਓ। ਇਹ ਤੀਜੀ ਵੀ ਰੱਖ ਹੁੰਦੀ ਆ।
ਵਾਹ,
ਤੀਜੀ ਕਾਹਦੇ ਵਾਸਤੇ ਫਿਰ?
ਤੀਜੀ ਵੀ ਇੱਧਰ ਰੱਖ ਹੋਣੀ ਤਿੰਨੇ ਹੀ
ਤੀਜੀ ਕਿਤੇ ਪਿੱਛੇ ਕੰਧ ਨਾਲ ਤਾਂ ਨੀ ਲਾਉਣੀ ਵਾਲੀ।
ਤੀਜੀ ਵੀ ਰੱਖ ਹੁੰਦੀ,
ਕੰਧ।
ਨਹੀਂ, ਏਦਾਂ ਦੇ ਨਾਲ ਹੀ
ਹੈਂ?
ਤੀਜੀ ਐਕਸਟਰਾ ਦਿੱਤੀ ਲੱਗਦੀ ਮੈਨੂੰ।
ਪਿੱਛੇ।
ਐਕਸਟਰਾ ਨਹੀਂ ਦਿੱਤੀ, ਉੱਤੇ ਲੱਗਣੀ ਆ ਮੈਨੂੰ ਲੱਗਦਾ। ਹਾਂ, ਅੱਛਾ, ਚਮਚੇ ਟੰਗ ਟੁੰਗ ਹੋਣੇ ਨਾ ਉੱਪਰ।
ਇੱਥੇ ਚਮਚੇ ਡੰਗ ਹੁੰਦੇ ਤੇ ਚਮਚੇ।
ਨਹੀਂ, ਚਮਚੇ ਟੰਗਣ ਵਾਲਾ ਤਾਂ ਦੂਜਾ ਆ।
ਨਹੀਂ ਹਾਂ, ਥੱਲੇ ਪਲੇਟਾਂ ਸਿੱਧੀਆਂ ਲਾਈਆਂ ਵਾ, ਪੁੱਠੀਆਂ ਲਾਤੀਆਂ?
ਇੱਥੇ ਚਮਚੇ।
ਇਹ ਸਿੱਧੀਆਂ ਹੀ ਆ ਪਰ ਉਹ ਤਾਂ
ਅੱਛਾ, ਆਹ ਚੀਜ਼ ਬਣੀ ਸੀ।
ਆਹ ਦੇਖ, ਇਹਨਾਂ ਦੀ ਤਾਂ ਪਲੇਟਾਂ ਰੱਖ ਨਹੀਂ ਹੋਣੀਆਂ। ਇਹਦੀ ਸ਼ੇਪ ਹੀ ਹੋਤੀ ਆ, ਆਹ ਹੀ ਆ ਪਲੇਟਾਂ ਰੱਖਣ ਉੱਪਰਲੀ।
ਉਹ 'ਚ ਤਾਂ ਇਹ 'ਚ ਤਾਂ ਪਲੇਟਾਂ ਉਹ ਰੱਖਣੇ ਨਾ, ਗਲਾਸ ਕੋਲੀਆਂ।
ਮੱਚੇ ਇੱਥੇ ਕੜਛੀਆਂ ਟੰਗ ਲੈਣੀਆਂ।
ਅੱਛਾ, ਸਾਈਡ ਤੇ ਵੀ ਲੱਗਾ ਨਾ ਚਮਚੇ ਚੁਮਚੇ।
ਇੱਥੇ ਪਲੇਟਸ ਰੱਖ ਲੈਣੀ।
ਅੱਛਾ, ਆਹ ਚੀਜ਼ ਬਣੀ ਆ। ਹਾਂ, ਵਧੀਆ, ਬਹੁਤ ਸੋਹਣਾ। Thank you aunty ਜੀ, ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਧੰਨਵਾਦ ਜੀ ਇੰਨਾ ਵਧੀਆ ਗਿਫਟ ਭੇਜਣ ਲਈ।
ਪਲੇਟਾਂ ਦੀ ਨਹੀਂ ਸਮਝ ਆ ਰਹੀ ਕਿੱਦਾਂ ਲੱਗਣੀਆਂ।
ਇਹਨਾਂ ਨੂੰ ਮੈਂ ਕਿਹਾ ਇੱਥੇ ਨਾ ਕੜਛੀਆਂ ਟੰਗ ਹੋਣੀਆਂ ਇੱਥੇ, ਮੈਂ ਕਿਹਾ ਕੜਛੀਆਂ ਟੰਗ ਹੋਣੀਆਂ, ਕਹਿੰਦੇ ਵੇਲਣਾ ਟੰਗ।
ਵੇਲਣਾ ਟੰਗ ਹੋਣਾ, ਹੋਰ ਕੀ ਟੰਗ?
ਕੜਛੀਆਂ ਟੰਗ ਹੋਣੀਆਂ।
ਲਓ ਜੀ, thank you aunty ਜੀ, ਤੁਹਾਡਾ ਬਹੁਤ ਬਹੁਤ thank you, ਸਾਨੂੰ ਇੰਨਾ ਸੋਹਣਾ ਗਿਫਟ ਭੇਜਿਆ ਰਸੋਈ ਦੇ ਲਈ ਤੇ ਆਪਾਂ ਇਹਨੂੰ ਲੈ ਕੇ ਜਾ ਰਹੇ ਹਾਂ ਰਸੋਈ ਦੇ ਵਿੱਚ।
ਰਸੋਈ 'ਚ।
ਚਲੋ ਜੀ, ਲੈ ਕੇ ਆਓ ਤੇ ਰਸੋਈ 'ਚ ਲੈ ਕੇ ਜਾਓ। ਇੱਕ ਵਾਰੀ ਪਤਾ ਹੀ ਸਾ ਕੀ ਕੀ ਹੋਣਾ, ਸਾਰਿਆਂ ਦੇ ਘਰਾਂ 'ਚ ਹੋਣਾ ਹੀ ਆ ਤਕਰੀਬਨ। ਸਾਡੇ ਕੋਲ ਪਹਿਲੀ ਵਾਰੀ ਆਇਆ, ਇਸ ਕਰਕੇ ਸਾਨੂੰ ਬਹੁਤ ਖੁਸ਼ੀ ਆ।
ਇੱਥੇ ਨਹੀਂ ਘੱਟ ਕਰਨਾ, ਇੱਥੇ ਤਾਂ ਮੈਂ ਧੋਤੇ ਨਹੀਂ ਚੱਕ ਹੋਣਾ।
ਇੱਥੇ ਕਿੱਥੇ? ਇੱਥੇ ਭਾਂਡੇ ਧੋਣ ਦੀ ਦਿੱਕਤ ਆਉਣੀ ਆ।
ਨਹੀਂ, ਉਹ ਏਦਾਂ ਉੱਪਰ ਲੱਗਾ, ਏਦਾਂ ਲੱਗਣਾ ਹੈ ਉੱਪਰ। ਅੱਜ ਤੋਂ ਇੱਥੇ ਰੱਖਦੇ ਆ, ਬਾਲਟੀ ਰੱਖਾਂਗੇ ਇੱਥੋਂ।
ਉਹ ਇੱਥੇ ਰੱਖ ਇਹਨੂੰ ਸਾਈਡ ਤੇ।
ਹਾਂਜੀ।
ਇੱਥੇ ਰੱਖ। ਥੱਲੇ ਵੀ ਰੱਖ ਸਕਦੇ ਆ।
ਥੱਲੇ ਰੱਖਣਾ, ਮੇਰੇ ਤੋਂ ਚੱਕ ਨਹੀਂ ਹੋਣਾ ਕੋਈ।
ਦੱਸ ਥੱਲੇ ਹੁਣ ਰੱਖਣ ਨੂੰ ਆਏ
ਨਹੀਂ, ਥੱਲੇ।
ਥੱਲੇ ਵੀ ਰੱਖ ਸਕਦੇ ਆ, ਜਿੱਥੇ ਆਪਣੀ ਮਰਜ਼ੀ ਆ।
ਰੱਖੋ ਤੁਸੀਂ।
ਤੈਨੂੰ ਮੈਂ ਕਿਹਾ ਨਾ ਉੱਪਰ ਲਾਉਣਾ ਇਹ।
ਨਹੀਂ, ਥੱਲੇ ਰੱਖੋ।
ਉਹ ਥੱਲੇ ਰੱਖੀ ਆ।
ਨਹੀਂ, ਥੱਲੇ ਰੱਖੋ।
ਉਹ ਤੋਂ ਆਪਣਾ ਕਹਿੰਦੀ ਭਾਂਡੇ ਚੱਕ ਉਹ ਕਿਵੇਂ ਧੋ ਗਈ।
ਲੈ।
ਤੇ ਕਿਤੇ
ਇਹ ਬਾਲਟੀ ਚੱਕ ਕੇ ਇੱਥੇ ਲੱਗ ਜਾਵੇ, ਹਨਾ ਡੈਡੀ?
ਨਹੀਂ।
ਇੱਥੇ ਕਿਹੜਾ ਭਾਂਡੇ ਰਹਿਣੇ, ਉੱਥੇ ਬਾਲਟੀ ਰੱਖ ਲਿਓ।
ਬਾਟੀਆਂ।
ਬਾਲਟੀ ਇੱਥੇ ਰੱਖੋ, ਇਹਨੇ ਭਾਂਡੇ ਸਾਰੇ ਚੱਕ ਨਹੀਂ ਹੋਣੇ।
ਅੱਛਾ, ਆਹ ਉੱਚੀ ਕਰਕੇ ਰੱਖ ਹੋਣੀ ਫੇਰ।
ਲਓ ਜੀ, ਆਪਾਂ ਰੱਖਣਗੇ ਇੱਥੇ, ਸੈਰ ਕੇ ਥੱਲੇ ਰੱਖੋ ਤੇ ਤੁਸੀਂ ਕਮੈਂਟ ਬਾਕਸ ਵਿੱਚ ਦੱਸਿਓ ਕਿੱਥੇ ਰੱਖੀ ਆਪਾਂ।
ਕਰਕੇ ਸਿੱਧਾ ਰੱਖਣਾ।
ਨਹੀਂ, ਉਹ ਤਾਂ ਰੱਖ ਹੀ ਦੇਣਾ ਸਿੱਧਾ ਮੈਂ। ਮੈਨੂੰ ਤਾਂ ਟੰਗਣਾ ਸਹੀ ਲੱਗਦਾ ਇਹ, ਅੱਗੇ ਤੁਸੀਂ ਦੱਸਿਓ।
ਰੱਖਣਾ ਦੇਖ, ਪਹਿਲਾਂ ਸੈਟਿੰਗ ਕਰੋ ਦੀ ਕਿੱਥੇ ਰੱਖਣਾ।
ਇੱਥੇ ਨਾ ਜਦੋਂ ਮੀਂਹ ਕਣੀ ਆ ਜੀ, ਇੱਥੇ ਨਾ ਬੰਦੇ ਰੋਟੀਆਂ ਇੱਥੇ ਰੱਖਣਾ, ਮੈਂ ਪਹਿਲਾਂ ਹੀ ਦੱਸ ਦਵਾਂ, ਠੀਕ ਆ? ਤੇ ਰਹੀ ਗੱਲ ਉੱਥੇ ਰੱਖਣ ਦੀ, ਮੈਂ ਕਹਿੰਦੀ ਸੀ ਆ ਬਾਲਟੀਆਂ ਨਾ ਇੱਥੇ ਰੱਖ ਕੇ ਇੱਥੇ ਰੱਖ ਹੋ ਜਵੇ, ਇੱਥੇ ਰੱਖ ਹੋ ਜਵੇ, ਇਹ ਟੂਟੀ ਲੱਗ ਗਈ, ਹਨਾ ਡੈਡੀ? ਮਤਲਬ ਭਾਂਡੇ ਧੋ ਕੇ ਇੱਥੇ ਰੱਖ ਦਿੰਦਾ ਨਾਲੇ। ਉਧਰ ਜਦੋਂ ਮੀਂਹ ਕਣੀ ਵਿੱਚ ਕੁਝ ਬਣਾਉਣਾ ਪੈ ਗਿਆ, ਫੇਰ ਚੱਕਣਾ ਇਹਨੂੰ। ਇਹਨੂੰ ਟੰਗੀ ਦਾ ਹੁੰਦਾ ਕਿ ਇੱਦਾਂ ਰੱਖੀਦਾ ਹੁੰਦਾ?
ਟੰਗਣਾ ਪੈਣਾ ਹੈ।
ਇਹ ਕਹਿੰਦੇ ਇੱਥੇ ਰੱਖ ਦੇ।
ਜਿੱਥੇ ਦਿਲ ਕਰਦਾ ਉੱਥੇ ਕਰੋ, ਜੋ ਦਿਲ ਕਰਦਾ।
ਉਹ ਇਦਾਂ ਥੋੜੀ ਫਿਰ ਟੰਗਣਾ, ਟੰਗੀ ਦਾ ਹੁੰਦਾ।
ਇਹ ਕਹਿੰਦੇ ਇੱਥੇ ਰੱਖ ਦੇ, ਇੱਥੇ ਰੋਟੀ ਰੋਟੀ ਜਦੋਂ ਪਕਾਉਣੀਆਂ ਪੈ ਗਈਆਂ।
ਹਾਂ, ਇੱਥੇ ਥੋੜੀ ਰੱਖਣਾ ਹੈ।
ਇਹਨੂੰ ਪਹਿਲਾਂ ਦੱਸੋ, ਟੰਗੀ ਦਾ ਹੁੰਦਾ ਕਿ ਰੱਖੀ ਦਾ ਹੁੰਦਾ?
ਦੇਖੀ ਦਾ ਤੇ ਸਾਰਿਆਂ ਦੇ।
ਅਸੀਂ ਤੇ ਟੰਗਾਂ ਨੂੰ ਕਹਿੰਦੇ, ਇਹ ਕਹਿੰਦੇ ਥੱਲੇ ਰੱਖ ਦੋ।
ਇਹ ਹੋਰ ਦੱਸੀ ਜਾਂਦੀ ਆਪਣੇ।
ਚਲੋ ਰੱਖ ਦੋ, ਦੇਖ ਲਾਂਗੇ ਕਮੈਂਟਾਂ ਵਿੱਚ ਕੀ ਕਹਿੰਦੇ ਆ। ਜੇ ਟੰਗਣ ਨੂੰ ਮਨ, ਜੇ ਟੰਗਿਆ ਸਹੀ ਲੱਗੂਗਾ ਟੰਗਿਆ ਰਹਿਣ ਦਾਂਗੇ, ਨਹੀਂ ਤਾਂ ਫੇਰ ਲਾ ਕੇ ਥੱਲੇ ਰੱਖ ਦਾਂਗੇ। ਚਲੋ।
ਇਹ ਟੰਗਿਆ ਹੀ ਹੁੰਦਾ ਹੈ।
ਨਹੀਂ, ਥੱਲੇ ਰੱਖ ਦੋ, ਥੱਲੇ ਹੀ ਰੱਖਿਆ ਹੁੰਦਾ।
ਦੇਖੋ ਵੀ ਕਿੱਥੇ ਟੰਗਣਾ।
ਉੱਪਰ ਪਰੇ ਇੱਥੇ ਲੱਗਦੇ ਤੇ ਚਮਚੇ ਲਾ ਕੇ।
ਮੈਂ ਵੀ ਇੱਥੇ ਕਹਿੰਦੀ ਇਹਨਾਂ ਨੂੰ।
ਆਹੋ।
ਚਲੋ ਫਿਰ ਲਾਓ।
ਏਦਾਂ ਲੱਗਦੇ।
ਚਲੋ ਹੋ ਗਿਆ ਭਾਅ ਜੀ।
ਹੋ ਗਿਆ।
ਹਾਂ ਹਾਂ, ਪੜ ਦੋ ਮਗਰੋਂ।
ਨਹੀਂ, ਜ਼ਰੂਰੀ ਥੋੜੀ ਉਹ ਚਮਚੇ ਇੱਥੇ ਟੰਗ ਦੋ, ਇਹਨੂੰ ਬਾਲਟੀ ਥੋੜਾ ਇੱਧਰ ਕਰਕੇ।
ਆਹੋ, ਇਹ ਚਮਚੇ ਇੱਥੇ ਲਾ ਲਓ। ਇਹਦਾ ਕੀ ਯਾਰ, ਇੱਧਰ ਲੱਗ ਜਾਊ।
ਚਮਚੇ ਉਹਦੇ ਵਿੱਚ ਆ ਹੀ ਜਾਣੇ ਹੁਣ।
ਚਮਚੇ ਉੱਤੇ ਆ ਜਾਣੇ ਆ।
ਲਓ ਇਹਨੂੰ ਪੱਟ ਲਓ।
ਆ ਲੈ, ਹੱਥ ਨਾਲ ਹੀ ਫੜ ਦੇਣਾ ਲੱਗਦਾ।
ਹੱਥ ਨਾਲ ਨਹੀਂ ਪੱਟਣਾ ਵੀ, ਕੰਧ ਕਰੋ ਕਰਾਉਂਦਾ ਕਿਤੇ ਹੋਰ ਲੱਗ ਜੂ ਇਹ।
ਆ ਲੈ, ਆ ਲੈ। ਚੱਲ ਤਾਂ
ਇਹ ਕਿਹੜਾ ਟੁੱਟਾ ਥੋੜੀ ਲੱਗਾ ਇਹ, ਆਹ ਨਿਕਲ ਵਿੱਚ।
ਮਕੈਨਿਕ ਆ ਗਿਆ ਬੰਦਾ।
ਟੁੱਟ ਜਾਣਾ। ਉਹ ਖੜਿਆ ਸੀਗਾ ਅੱਗੇ ਉਦੋਂ ਹੀ।
ਇਹ ਬੜੇ ਕਿਹੜੇ ਸਦੀਆਂ ਦਾ, ਬੜੇ ਚਿਰਾਂ ਦਾ ਹੁੰਦਾ ਕਿਤੇ। ਆਹ ਨਿਕਲ ਨਹੀਂ।
ਚੱਲ ਟੁੱਟ ਤਾਂ ਵੀ ਕੋਈ ਨਹੀਂ।
ਉਹ ਕਰ ਲੈਣੇ ਉਹਦੇ ਨਾਲ ਉਹਨੂੰ।
ਲਿਆਓ ਜਮਾ।
ਖੋਲੋ ਨਟ ਨੂੰ, ਖੋਲੋ ਤਾਂ।
ਤੂੰ ਕੀ ਕਰਨੇ ਆ ਇਹ?
ਲਿਆਓ ਨਾਲ ਖੋਲ ਦਵਾਂ।
ਇਹ ਟੰਗ ਲਾ ਦੇ।
ਥੱਲੇ ਰੱਖੋ, ਥੱਲੇ ਥੱਲੇ।
ਇਹ ਪਿਆ।
ਸਹਿਜ ਪੁੱਤ।
ਉੱਥੇ ਕੰਮ ਹੱਡੀ ਕਰਦੀ ਆ।
ਇਹ ਠੋਕ ਲਓ ਮੇਰੀ ਥੋੜੀ।
ਨਾ ਖੋਲਣਾ ਹੀ ਪੈਣਾ ਉਹ ਨਟ, ਲਾਉਣਾ ਨਹੀਂ, ਟੰਗਣਾ ਨਹੀਂ।
ਤਾਂ ਟੁੱਟ ਹੀ ਗਿਆ।
ਤੋੜ ਸਿੱਟਿਆ ਉਹਨੂੰ, ਪਹਿਲੇ ਪਤਾ ਤੋੜ ਦੇਣਾ ਨਹੀਂ।
ਉਹ ਵੀ ਪੱਟ ਕੇ ਮੇਰੇ ਤਾਂ ਪੱਟ ਹੀ ਨਹੀਂ।
ਹਾਂ, ਮੇਖਾ ਬੱਟਦਾ।
ਖੋਲਣੀਆਂ ਪੈਣੀਆਂ, ਹੋਰ ਕਰਨਾ ਪੈਣਾ ਹੈ। ਲਓ ਜੀ, ਰਸੋਈ 'ਚ ਜਿਹੜਾ ਆਪਣਾ ਆਇਆ ਸੀਗਾ ਸਾਨੂੰ ਪਾਰਸਲ, ਗਿਫਟ ਆਇਆ ਸੀਗਾ ਕੈਨੇਡਾ ਤੋਂ, ਆਪਾਂ ਇੱਥੇ ਸੈੱਟ ਕਰਨ ਲੱਗੇ ਆ।
ਫੜਾ।
ਦੇਖਦੇ ਹਾਂ, ਸਲਾਹ ਹੀ ਬਣਦੀ ਪਈ ਆ ਕਿੱਥੇ ਸੈੱਟ ਕਰਨਾ, ਕਿੱਥੇ ਨਹੀਂ।
ਮੈਂ ਕਰ।
ਇਹ ਤੇ ਆ ਨਿਕਲ।
ਇੱਥੇ ਫਾਈਨਲ ਕੀਤਾ ਆ ਤੇ ਤੁਸੀਂ ਕਮੈਂਟ ਬਾਕਸ 'ਤੇ ਦੱਸਿਓ ਕਿ ਇੱਥੇ ਸਹੀ ਲੱਗੂਗਾ ਕਿ ਨਹੀਂ ਸਹੀ ਲੱਗੂਗਾ, ਤਾਂ ਟੰਗ ਆਪਾਂ ਦੇਣਾ ਹੈ ਇੱਥੇ। ਤੇ ਸਹਿਜ ਸਾਡੀ ਕਹਿੰਦੀ ਆ ਕਿ ਨੀਚੇ ਰੱਖੋ।
ਗੋਲ।
ਸਹਿਜ ਆਪਣਾ ਕੰਮ ਦੇਖਦੀ ਸੌਖਾ ਭਾਲਦੀ ਹੈ, ਆਪਣਾ ਸੌਖਾ ਲੱਭਦੀ ਹੈ।
ਥੱਲੇ ਨਹੀਂ ਰੱਖੇ ਤੂੰ ਦੇਖਿਆ ਹੀ ਨਹੀਂ। ਸਾਡੇ ਭਾਂਡਿਆਂ ਦਾ ਟੁੱਕਾ ਬਣਾ।
ਆਪੋ ਆਪਣਾ ਉਹਦੇ ਪਏ ਆ। ਸਹਿਜ ਕਹਿੰਦੀ ਉੱਥੇ ਰੱਖ ਦੋ।
ਇਹ ਕੀ ਇੱਥੇ ਪੈਣਾ ਭੱਜਣਾ ਆ ਕੇ।
ਇਹ ਕਿਹੜਾ ਨਾਂ ਨਹੀਂ, ਇਹਨੂੰ ਆਪਣਾ ਪਿਆ ਹੈ।
ਤੇ
ਉਦਾਂ ਹੀ ਤਾਂ ਲਾ ਕੇ ਦੇਣਾ ਪੁੱਤ ਤੈਨੂੰ ਭਾਂਡਾ, ਤੂੰ ਵੱਡੀ ਨਹੀਂ ਹੋਣਾ ਅੱਗੇ ਤੋਂ ਅੱਗੇ।
ਆ ਇਦਾਂ ਨੂੰ ਇਦਾਂ ਲੱਗਣਾ,
ਇੱਧਰ ਨੂੰ ਉਹ ਚਮਚਾ ਵੀ ਆਈ।
ਇਦਾਂ ਲੱਗਣਾ ਹੈ।
ਏਦਾਂ ਏਦਾਂ ਲੱਗਣਾ ਹੈ।
ਉਹਨੇ ਸਟੈਂਡ ਬਣਾਇਆ ਰੱਖਣ ਵਾਸਤੇ, ਟੰਗਣ ਨੂੰ ਨਹੀਂ ਬਣਾਇਆ ਉਹਨੇ ਸਟੈਂਡ।
ਇਦਾਂ।
ਉਹ ਵੀ ਥੱਲੇ ਰੱਖਿਆ ਚੰਗਾ ਲੱਗਣਾ।
ਬਣਾਇਆ ਰੱਖਣ ਨੂੰ, ਇਹ ਟੰਗਣ ਵਾਲਾ ਥੋੜੀ ਆ। ਟੰਗਣ ਵਾਲਾ ਜਿਹੜਾ ਹੁੰਦਾ ਵੱਖਰਾ ਹੁੰਦਾ, ਉਹ ਰੱਖ ਨਹੀਂ ਹੁੰਦਾ ਹੁੰਦਾ ਕਿਤੇ ਵੀ।
ਹੁਣ ਮੰਮੀ ਜਾਂ ਫਿਰ ਬਾਲਟੀਆਂ ਨੂੰ ਉਧਰ ਨੂੰ ਖੂੰਜੇ ਰੱਖ ਦੋ, ਇੱਥੇ ਰੱਖ ਦੋ।
ਟੰਗਣਾ ਕਰਨਾ ਆ ਉੱਥੇ ਕੀ ਲੱਗਾ ਯਾਰ ਟੰਗਣ ਨੂੰ, ਕਾਹਦੇ ਨਾਲ ਟੰਗਣਾ?
ਚੱਲ ਟੰਗੇ ਆ ਠੀਕ ਵਾਲੇ ਭਾਂਡੇ ਧੋ ਕੇ ਨਾਲ ਨਾਲ ਲਾ।
ਪਤਾ ਕੀ ਕਰ, ਕਿੱਦਾਂ ਟੰਗ ਹੋਣਾ? ਏਦਾਂ ਮੇਖਾ ਲਾ ਕੇ ਨਾ ਇਹਦੇ ਵਿੱਚ ਇਹਦਾ ਮੂੰਹ ਨੂੰ ਕੱਢ ਹੋਣੀ ਆ ਮੇਖਾ ਇੱਥੇ ਤੇ ਇੱਥੇ ਇੱਕ ਉੱਪਰ ਏਦਾਂ ਲੱਗਣੀ ਆ।
ਹਮੇ ਕਾਲਾ ਕੇ ਫੇਰ ਟੰਗ। ਆਹੋ, ਫੇਰ ਵੀ ਟੰਗ ਹੋਣਾ ਹੈ। ਟੰਗੇ ਆ ਠੀਕ ਰਹਿਣਾ, ਇੱਧਰ ਚੰਗਾ ਲੱਗਦਾ ਥੱਲੇ ਰੱਖੇ ਦਾ।
ਹੈ
ਟੰਗੋ ਫੇ, ਕਿੱਥੇ ਟੰਗਣਾ? ਇੱਥੇ ਟੰਗਣਾ ਹੁਣ ਫਾਈਨਲ ਆ ਇੱਥੇ।
ਇੱਥੇ ਹੀ ਲਾ ਲਾ, ਹੋਰ ਕਿੱਥੇ ਲਾਉਣਾ? ਹੋਰ
ਵੱਜਦਾ ਕੁਛ ਆ ਕੇ ਵਿੱਚ?
ਨਹੀਂ, ਇੱਥੇ ਹੀ ਹੋ ਜਾਣਾ
ਕੋਈ ਇੱਥੇ ਕੁਛ ਨਹੀਂ ਵੱਜਣਾ, ਬਾਲਟੀ ਆ।
ਚਲੋ ਫਿਰ ਟੰਗੀਏ।
ਮਾੜਾ ਜਿਹਾ ਤਾਂ ਨੂੰ ਕਰ ਲਾ ਮੋੜ।
ਹੈ।
ਚਲੋ
ਮਾੜਾ ਜਿਹਾ ਤਾਂ ਕਰ ਲਾ।
ਨਹੀਂ, ਉੱਪਰ ਜ਼ਿਆਦਾ ਹੋ ਜਾਣਾ।
ਫਾਈਨਲੀ ਇੱਥੇ ਟੰਗਣਾ ਹੁਣ। ਲਓ ਜੀ, ਇੱਥੇ ਟੰਗਣਾ ਸਾਡਾ ਫਾਈਨਲ ਹੋ ਗਿਆ।
ਆ ਫਿਰ ਠੀਕ ਆ।
ਤੇ ਹੁਣ ਦੇਖਦੇ ਆਪਾਂ ਇਹ ਟੰਗਣ ਦਾ ਸਮਾਨ ਲੈ ਕੇ ਆਈਏ। ਟੰਗਣਾ ਕੀ, ਨਟ ਨੁਟ ਲੱਭੀ ਇਹਦੇ ਤੇ ਡਰਿਲ ਮਸ਼ੀਨ ਲੈ ਕੇ ਆਉਣੀ ਪੈਣੀ ਆ ਤੇ ਉਹਦਾ ਡਰਿਲ ਨਾਲ ਸੁਰਾਖ ਕਰਨੇ ਪੈਣੇ ਆ।
ਦੇਖਾਂ ਵੀ ਇੱਧਰ ਵੀ ਲੱਗਣੀਆਂ ਜਾਂ ਉੱਪਰ ਉੱਥੇ ਵੀ ਲੱਗਣੀਆਂ ਲੱਗਦਾ।
ਸਾਰੀ ਜਗ੍ਹਾ ਲਾਉਣੀ ਪੈਣੀ ਆ, ਹੋਰ ਕੀ ਕਰਨਾ ਪੈਣਾ।
ਇੱਦਾਂ ਲੱਗਣੀਆਂ ਆਹ ਇੱਦਾਂ ਇੱਥੇ ਇੱਥੇ।
ਨਾਲੇ ਪਤਾ ਕੀ ਕਰੋ, ਆਹ ਵਾਲੀ ਚੀਜ਼ ਉੱਧਰ ਲਾਵੋ, ਉਹ ਵਾਲੀ ਇੱਧਰ ਲਾਵੋ।
ਲਓ ਜੀ, ਇੱਦਾਂ ਹੀ ਕਰਦੇ ਆ ਜੀ ਹੁਣ। ਤੇ ਇਸੇ ਖੁਸ਼ੀ ਵਿੱਚ ਹੁਣ ਪਕੌੜੇ ਕੱਢ ਕੇ ਖਿਲਾਊਗੀ ਬ੍ਰੈਡ ਵਾਲੇ ਅਮਨ, ਕਿਉਂਕਿ ਗਿਫਟ ਆਇਆ।
ਕੌਣ ਅਮਨ ਉਹਨਾਂ ਦੀ?
ਤੇ ਦੇਖਦੇ ਆ ਹੁਣ।
ਨਹੀਂ,
ਚਲੋ ਜੀ, ਆ ਜਾਓ ਹੁਣ ਸਾਰੇ ਜਣੇ।
ਮੇਰੇ ਤਾਂ ਕਾਲੂ ਆ।
ਪਕੌੜੇ ਹੁਣ ਬ੍ਰੈਡ ਵਾਲੇ ਖਾਣ ਲੱਗੇ ਆ ਜੀ ਆਪਾਂ, ਤੇ ਨਾਲ ਬਣੂਗੀ ਚਾਹ। ਚਾਹ ਨਾਲ ਖਾਓਗੇ ਪਕੌੜੇ ਬ੍ਰੈਡ ਵਾਲੇ।
ਮੈਨੂੰ ਖਿਲਾਓ, ਕੰਮ ਤਾਂ ਅਸੀਂ ਦੋਨੇ ਜਾਣੇ ਕਰਨ ਦੀਆਂ, ਸਾਨੂੰ ਤੁਸੀਂ ਖਿਲਾਓ ਦੋਨੇ ਜਾਣੇ। ਚਲੋ ਅੱਜ ਪਕੌੜੇ ਬਣਾ ਕੇ ਮੰਮੀ ਕਹੋ ਨਾਲ ਡੈਡੀ ਨੂੰ, ਨਾਲ ਮੁੰਡੇ ਨੂੰ।
ਤੇ ਹੁਣ ਬ੍ਰੈਡ ਵਾਲੇ ਪਕੌੜੇ ਖਾਣ ਲੱਗੇ ਆ ਜੀ ਆਪਾਂ ਕੱਢ ਕੇ।
ਆਹੋ, ਦੋਨੇ ਜਣੇ ਬਣਾਓ ਪਕੌੜੇ, ਮੈਂ ਕਰਾਂ।
ਅਸੀਂ ਕੂਲਰ ਲਾ ਕੇ ਅੰਦਰ ਬਹਿੰਦੀ ਆ।
ਆਹੋ।
ਚਲੋ ਆ ਜਾਓ ਹੁਣ,
ਹੁਣ ਦੇਖ ਲਓ, ਆਵਾਜ਼ ਨਿਕਲੀ ਮੂੰਹ ਚੋਂ।
ਰੱਖ ਦੋ ਇਹਨੂੰ ਥੱਲੇ, ਦੇਖ ਕਰਦੇ ਇਹਨੂੰ ਸੈੱਟ ਹੁਣ।
ਉਹ ਥੱਲੇ ਰੱਖ ਨੂੰ ਮੇਖਾਂ ਮੁੱਖਾਂ ਲਿਆਓ ਤੂੰ।
ਆ ਫੜੇ ਹੁਣ।
ਤੇ ਉੱਪਰ ਪੇਪਰ ਦੀ ਲਾਈਨ ਵੀ ਲਾਉਣੀ ਇੱਕ ਹੋਰ।
ਆਹੋ ਵੀ ਲਾਉਣੀ ਆ।
ਉਹ
ਹੁਣ ਕਰਦੀਆਂ ਕੀ ਪਈਆਂ ਤੁਸੀਂ?
ਦੱਸ ਤਾਂ ਤੁਹਾਨੂੰ ਨੀ ਪਤਾ ਕੀ ਕਰਦੀਆਂ।
ਹੁਣ ਜੇ ਥੱਲੇ ਰਹਿਣ ਤੋਂ ਹੁਣ ਪਿਆ ਨਟ ਨੂਟ ਲੱਭ ਕੇ ਤੇ ਫੇਰ ਇਹਨੂੰ ਸੈੱਟ ਕਰਦੇ ਆ।
ਹੁਣ ਕੰਮ ਕਰਦਿਆਂ ਨੂੰ ਸਾਰਿਆਂ ਨੂੰ ਲੱਗ ਗਈ ਹੈ ਜੀ ਭੁੱਖ। ਕਹਿੰਦੇ ਫੇਰ ਆਪਾਂ ਸਟੈਂਡ ਲਾਉਂਦੇ, ਪਹਿਲੇ ਤਾਂ ਸਾਨੂੰ ਰੋਟੀ। ਤੇ ਹੁਣ ਮੈਂ ਲੈਣ ਆਈ ਹਾਂ ਜੀ ਰੋਟੀ। ਰੋਟੀ ਲਾ ਕੇ ਦਿੰਦੇ ਆ ਤੇ ਫਿਰ ਸਾਰੇ ਜਾਣੇ ਖਾਣਾ ਖਾ ਕੇ ਫਿਰ ਆਪਾਂ ਅਗਲਾ ਪ੍ਰੋਸੈਸ ਕਰਦੇ ਆ। ਉਹਨੂੰ ਲਾਉਂਦੇ ਆ, ਕਿੱਥੇ ਲਾਉਣਾ ਆ। ਤੇ ਮੈਂ ਰੋਟੀ ਪਾਤੀ ਆ ਗਰਮ, ਵਾਹਿਗੁਰੂ, ਰੋਟੀ ਪਾਤੀ ਆ ਗਰਮਾ ਗਰਮ ਆਲੂ ਗੋਭੀ ਦੇ ਨਾਲ ਗਰਮਾ ਗਰਮ ਰੋਟੀ। ਹੁਣ ਆਪਾਂ ਲੈ ਕੇ ਜਾਂਦੇ ਆ ਤੇ ਰੋਟੀ ਦਿੰਦੇ ਆ। ਹੁਣ ਸਾਰੇ ਜਾਣੇ ਕਹਿੰਦੇ ਪਹਿਲਾਂ ਖਾ ਲਈਏ ਰੋਟੀ ਤੇ ਫੇਰ ਆਪਾਂ ਕਰਦੇ ਆ ਹੋਰ ਕੰਮ।
ਮੈਂ ਕਿਹਾ ਹੁੰਦਾ
ਸਾਰੇ ਜਾਣੇ ਲੰਗਰ ਛਕਣ ਦੇ ਆ, ਇੱਧਰ ਮੰਮੀ ਖੇਡਣ ਦੇ ਆ ਜਸਲੀਨ ਨਾਲ। ਆਪਾਂ ਵੀ ਰੋਟੀ ਰੂਟੀ ਖਾ ਲਈ ਸੀ ਤੇ ਹੁਣ ਆਪਾਂ ਲਾਉਨੇ ਆ ਸਟੈਂਡ ਨੂੰ। ਸਾਰੇ ਜਾਣੇ ਰੈਡੀ ਆ ਅਗਲਾ ਪ੍ਰੋਸੈਸ ਕਰਨ ਲਈ? ਓ ਕਿੱਦਾਂ ਪਾਣੀ ਦੇ ਸਰ ਪਾਪਾ ਨੂੰ।
ਇਹ ਰੋਟੀ ਖਾਂਦੇ ਹੋ ਨਹੀਂ ਫਿਰ ਰੈਡੀ ਆ।
ਆਹੋ, ਰੋਟੀ ਖਾ ਕੇ ਫਿਰ ਰੈਡੀ ਆ। ਆ ਦੇ ਲੋ ਮੰਮੀ, ਰੰਗ ਕਿਤੇ ਚੜ ਗਿਆ, ਰੰਗ ਚਿੱਟਾ ਕਿਤੇ ਚਿੱਟਾ ਤੇ ਕਿਤੇ ਪੀਲਾ,
ਮੈਂ ਵੀ ਕੋਈ ਮਾੜੀ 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 ਸੀ ਕੀਤੀ ਮੈਂ।
ਕਿਤੇ ਚਿੱਟਾ ਤੇ ਕਿਤੇ ਪੀਲਾ।
ਪਾਣੀ ਇਹਦਾ
ਜਾ ਵਿੱਚ ਚੱਕ ਫੇਰ ਵਿੱਚ ਲਵਾ ਆ ਲਵਾ ਤੂੰ ਵੀ ਹੋ ਗਿਆ ਬਰਤਨ।
ਡੈਡੀ, ਮੰਮੀ ਨੇ ਸਾਰੇ ਕੰਮ ਸਿੱਖੇ ਆ ਨਾ, ਰੰਗ ਕਰਨਾ, ਸੀਮਿੰਟ ਲਾਉਣਾ
ਇਹਨੇ ਠੰਡਾ ਪਾਣੀ ਪੀਣ ਤੇ ਗਲੇ ਖਰਾਬ ਹੋ ਜਾਣੇ ਆ।
ਆਹ ਤਾਂ ਕਾਲੀਆਂ ਸੀਗੀਆਂ ਵਿੱਚ ਆਹ
ਮਿਕਸ ਕਰਕੇ ਲੈ ਗਿਆ ਪਾਣੀ।
ਹੈ।
ਸਾਫ਼ ਜਿਹੀਆਂ ਹੋ ਗਈਆਂ ਵਿੱਚੋਂ ਕਾਲੀਆਂ ਹੋਈਆਂ ਸੀ।
ਉਹੀ ਡੈਡੀ, ਸਾਰੇ ਕੰਮ ਸਿੱਖੇ ਆ ਮੰਮੀ ਨੇ,
ਪਤਾ ਨਹੀਂ।
ਜੋ ਮਿਸਤਰੀ ਪਾਉਣਾ, ਜੋ ਰੰਗ ਕਰਨਾ, ਸਭ ਕੁਝ
ਆ ਆ ਆ।
ਰੰਗਾਂ ਨੇ ਝੂਠ ਰੰਗਾਂ ਨੇ ਝੂਠ।
ਹੈ।
ਡੈਡੀ ਕਹਿੰਦੇ ਰੰਗ ਕਰਨ ਵਾਲਿਆਂ ਦੀ ਧੀ ਸੀ ਇਹ। ਅੱਗੇ ਕਹਿਣਾ ਬਹੁਤ ਕਿਤੇ ਬਿਜ਼ਨਸਮੈਨ ਆ, ਪਤਾ ਨਹੀਂ ਲੱਗਦਾ ਹੈ ਅੰਮੀ।
ਹਾਂ, ਹੁਣ ਤਾਂ ਕਰਦੇ ਨੀ ਰੰਗ।
ਹੁਣ ਨਹੀਂ ਕਰਦੇ।
ਫੜ ਗਿਆ, ਕਿਤੇ ਜਾਂਦਾ ਹੁੰਦਾ।
ਲਓ ਜੀ, ਕੰਮ ਸ਼ੁਰੂ ਹੋ ਗਿਆ ਆ। ਚੱਲਦੀ ਨਹੀਂ।
ਬਸ ਦੋਸਤਾਂ ਨੂੰ ਪੁੱਛ ਲਓ।
ਦੋਸਤਾਂ ਨੇ ਇਹੀ ਕਹਿਣਾ ਉੱਪਰ ਲਾਓ
ਨਹੀਂ।
ਜੀ। ਹੁਣ ਰੈਡੀ ਹੋ ਗਿਆ ਕੰਮ।
ਆਹੋ, ਇੱਥੇ
ਮਸ਼ੀਨ ਪਹਿਲਾਂ ਖਰਾਬ ਹੋ ਗਈ ਸੀ, ਹੁਣ ਸਹੀ ਹੋ ਗਈ ਆ।
ਸਹੀ ਹੈ। ਨਹੀਂ ਗੁੱਜੀ, ਉਹ ਤਾਂ ਉਨੀ ਉੱਪਰ ਨਹੀਂ ਰੱਖਣੇ ਭਾਂਡੇ ਗਏ
ਹੈ
ਥੋੜੀ ਹੋਰ ਕਰ ਲੈਣੀ।
ਥੋੜਾ ਨਹੀਂ, ਇੱਥੇ ਬਸ, ਇੱਥੇ ਇੱਥੇ।
ਚੱਲ ਇੱਥੇ ਠੀਕ ਆ।
ਜਾਂ ਦੋ ਨਾਲ ਤੱਕ ਤੇ ਹੈਗੇ ਬੱਲੇ ਲੈਵਲ ਜਿਹਾ ਤੇ ਦੇਖ ਲਓ।
ਹਾਂ, ਸਹੀ ਹੈ ਇੱਥੇ।
ਠੀਕ ਆ ਇੱਥੇ, ਠੀਕ ਆ।
ਲਓ ਜੀ, ਹੁਣ ਲੱਗੇ ਆ ਲਾਉਣ। ਸਾਰੇ ਜਣੇ ਦੇਖਣ ਦੇ ਹੈ।
ਇਹਦੇ ਕੋਲ ਰੱਖੋ ਸਟੂਲ ਜਿਹਾ।
ਕੀ ਸਟੈਂਡ ਲੱਗ ਚੁੱਕਿਆ ਆ ਤੇ ਬੜੀ ਮੁਸ਼ਕਿਲ ਨਾਲ ਆਇਆ ਮੇਖਾ ਮੁਖਾ ਲੱਭ ਕੇ। ਮੈਂ ਕਿਹਾ ਅੱਜ ਇਹ ਵੀ ਕੰਮ ਕੰਪਲੀਟ ਕਰ ਦੇਣਾ ਆ, ਇਸ ਕਰਕੇ ਮੇਖਾ ਮੁਖਾ ਲੱਭ ਕੇ ਲਾ ਦਿੱਤਾ ਆ। ਤੇ ਹੁਣ ਮੈਂ ਭਾਂਡੇ ਫਿਰ ਟਕਾਉਣੀ ਆ ਤੇ ਫਿਰ ਤੁਹਾਨੂੰ ਫੁੱਲ ਦਿਖਾਉਣੀ ਆ ਇਹਦੀ ਲੁੱਕ। ਠੀਕ ਆ?
ਉਨੀ ਕੀ ਲੱਗਾ ਉਹਦਾ, ਪੱਕਾ ਲੱਗਾ ਗਾ ਉਹਦਾ।
ਨਹੀਂ, ਠੀਕ ਆ ਯਾਰ। ਭਾਂਡੇ ਰੱਖਣ ਆਹੇ ਆ ਤਾਂ ਉਹੀ ਕਰ ਦਿੱਤੇ ਵਿੱਚ ਘੱਟਾ ਹੀ ਪਾ। ਚਲੋ ਪਹਿਲਾਂ ਟਕਾ ਕੇ ਦਿਖਾ ਦਿੰਦੇ ਆ ਤੇ ਬਾਅਦ ਵਿੱਚ ਇਹਨਾਂ ਨੂੰ ਕਰ ਲਾਂਗੇ। ਏਦਾਂ ਹੀ ਲੱਗਣੇ ਆ ਨਾ?
ਟੇਢੇ ਕਾਹਤੋਂ ਐ?
ਹੈ
ਟੇਢੇ ਕਾਹਤੋਂ?
ਇੱਧਰ ਕਿੱਦਾਂ ਲੱਗਣੀਆਂ ਇਹ?
ਜਿਹੜੇ ਕੋਈ ਐਕਸਟਰਾ ਪਲੇਟ ਉਹ ਇੱਧਰ ਕੱਢ, ਵੱਡੀ ਪਲੇਟ ਜਿਹੜੀ
ਇਹ ਤਾਂ ਫਿਰ ਇੱਕ ਹੀ ਆਊਗੀ ਆ ਆ।
ਇੱਦਾਂ ਇੱਦਾਂ ਹੀ ਆਉਣੀ ਆ। ਮੈਂਬਰਾਂ ਜੋਗੀਆਂ ਰੱਖ ਨਾ, ਜਿੰਨੇ ਮੈਂਬਰ ਆ। ਇਹ ਥੋੜੀ ਸਾਰਾ ਪਿੰਡ ਹੀ ਇੱਧਰ ਆ ਦੇਣਾ। ਉਹ ਕੱਲੀ ਕੱਲੀ ਲਾਈਨ ਚ ਬਾੜਦਾ ਗੱਬੇ ਨਾ ਗਾਇਬ ਕਾ ਤੂੰ ਵਿੱਚ ਬਾੜਦਾ ਹੋਰ ਕਰ ਅੱਗੇ। ਉਹ ਦੱਸ ਏਦਾਂ ਹੋਣੇ ਆ।
ਇਹਦੇ ਵਿੱਚ ਚੱਲ ਪਹਿਲੀ ਪਹਿਲੀ ਵਾਰੀ ਰੱਖੇ ਤਾਂ ਇੱਦਾਂ ਹੀ ਹੋਣਾ।
ਭਾਂਡੇ ਵੀ ਰੱਖਣੇ ਉਹਦੇ ਵਿੱਚ,
ਠੀਕ ਆ, ਗਲਾਸ ਥੱਲੇ ਰੱਖ ਦਿੰਦੇ ਹਾਂ,
ਭਾਂਡੇ ਵੀ ਰੱਖਣੇ ਹੁੰਦੇ। ਇਹਦੇ ਨਾਲ ਸਾਨੂੰ ਵਾਈਟ ਟਰੇਆਂ ਮਿਲੀਆਂ ਜੀ, ਆਪਾਂ ਉਹ ਰੱਖੀਆਂ ਨਹੀਂ ਵਿੱਚ।
ਕਿਉਂਕਿ ਭਾਂਡੇ ਫੇਰ ਆਈ ਕਿ ਬਾਰ ਬਾਰ ਕੱਢ ਕੇ ਪਾਣੀ ਸੁੱਟਣਾ ਪੈ ਗਿਆ
ਉਹਨਾਂ ਭਾਂਡੇ ਸੁੱਕਣੇ ਨਹੀਂ, ਪਾਣੀ ਥੱਲੇ ਰਹਿਣਾ ਕਰਨਾ, ਪਾਣੀ ਜਮ੍ਹਾਂ ਰਹਿਣਾ ਕਰਨਾ। ਜਿਹੜੇ ਆਪਾਂ ਉਹਨੂੰ ਕੱਢਦੇ ਆ, ਉਹ ਬੜੀ ਔਖੇ ਹੋ ਕੇ ਵੜਦੀਆਂ ਵਿੱਚ। ਬਾਕੀ ਤੁਸੀਂ ਦੱਸਿਓ ਕਿ ਇੱਥੇ ਸਹੀ ਲੱਗਦੀ ਪਈ ਟੰਗੀ ਇਹ ਜਾਂ ਥੱਲੇ ਰੱਖੀ ਸਹੀ ਲੱਗੂਗੀ।
ਇੱਦਾਂ।
ਲਓ ਜੀ, ਤੇ ਇਹ ਆਪਣੇ ਰੱਖਣਗੇ ਭਾਂਡੇ ਸੈੱਟ ਕਰਕੇ ਇੱਥੇ। ਤੇ ਤੁਸੀਂ ਸਾਰੇ ਜਾਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹਨਾਂ ਨੇ ਨਹੀਂ ਕੀਤਾ ਅਜੇ ਤੱਕ।
ਫਿਰ ਏਦਾਂ ਅਸੀਂ ਭਾਂਡੇ ਟਕਾਤੇ ਇਹਦੇ ਵਿੱਚ, ਜਿਹੜੇ ਧੋ ਕੇ ਇੱਥੇ ਰੱਖ ਦਿਆ ਕਰਨੇ ਹੁਣ। ਤੇ ਜਿਹੜਾ ਰਸੋਈ ਦਾ ਇਹ ਕੰਮ ਇੱਕ ਕੰਪਲੀਟ ਕੰਮ ਨਹੀਂ ਸੀ, ਉਹ ਵੀ ਕੰਪਲੀਟ ਹੋ ਗਿਆ। ਸਾਡੀ ਰਸੋਈ ਫੁੱਲ ਰੈਡੀ ਹੋ ਗਈ ਆ। ਇੱਕ ਚੀਜ਼ ਦਾ ਘਾਟਾ ਸੀ, ਉਹ ਵੀ ਘਾਟਾ ਪੂਰਾ ਹੋ ਗਿਆ।
ਦੱਸਿਓ ਕਿੱਦਾਂ ਲੱਗਦੀ ਰਸੋਈ।
ਦੇਖਿਓ ਜੀ, ਆਹ ਸਟੈਂਡ ਆਇਆ ਸੀਗਾ ਸਾਨੂੰ ਭਾਂਡੇ ਰੱਖਣ ਨੂੰ, ਇਹ ਆਇਆ ਕੈਨੇਡਾ ਤੋਂ, ਦੀਦੀ ਹੁਣ ਮੰਮੀ ਨੇ ਘੱਲਿਆ। ਮੰਮੀ ਹੁਣਾਂ thank you ਬਹੁਤ ਬਹੁਤ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਦੇਖੋ ਜੀ ਲੁੱਕ ਤੁਸੀਂ।
Wow wow. Cup ਤੇ ਕੱਚ ਦੀਆਂ ਗਲਾਸੀਆਂ ਨਾ ਅੰਦਰ ਰੱਖੀਆਂ ਸੀ ਅਸੀਂ, ਬਾਹਰ ਤਾਂ ਨਹੀਂ ਰੱਖੀ ਦੀਆਂ ਸੀ ਕਿਉਂਕਿ ਰੱਖਣ ਨੂੰ ਕੋਈ ਜਗ੍ਹਾ ਨਹੀਂ ਸੀ, ਤੇ ਅੱਜ ਸਾਡਾ ਸੁਪਨਾ ਪੂਰਾ ਹੋ ਗਿਆ, ਕੱਪ ਗਲਾਸੀਆਂ ਬਾਹਰ ਆ ਗਈਆਂ। ਨਹੀਂ ਤਾਂ।
ਲਓ ਜੀ, ਕੱਪ ਵਿੱਚ ਰੱਖਤੇ ਆ ਤੇ ਗਲਾਸੀਆਂ ਵਿੱਚ ਰੱਖਤੀਆਂ, ਸਾਰਾ ਸੈੱਟ ਕੰਪਲੀਟ ਲਾ ਦਿੱਤਾ ਆ। ਤੇ ਆਪਾਂ ਹੁਣ ਇੱਥੇ ਹੀ ਕਰਦੇ ਆਂ ਦੀ ਐਂਡ ਬਲੌਗ ਦਾ। ਤੇ ਤੁਸੀਂ ਸਾਰੇ ਜਾਣੇ ਪਿਆਰਾ ਜਿਹਾ ਕਮੈਂਟ ਕਰਿਓ ਤੇ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਤੇ ਦੱਸਿਓ ਕਿ ਰਸੋਈ ਦੀ ਲੁੱਕ ਹੁਣ ਵਧੀਆ ਲੱਗਦੀ ਹੈ ਜ਼ਿਆਦਾ? ਵਧੀਆ ਤਾਂ ਪਹਿਲਾਂ ਫੇਰ ਲੱਗਦੀ ਸੀ, ਹੁਣ ਫੇਰ ਦੱਸਿਓ ਇੱਕ ਵਾਰੀ ਇਹਨਾਂ ਕਿੱਦਾਂ ਲੱਗਦੀ।